ਤੜਾਕ, ਤੜਾਕ, ਤੜਾਕ। ਇਹ ਆਵਾਜ਼ ਨਾਲ ਗੁਰਜੀਤ ਇੱਕਦਮ ਹੜਬੜਾ ਕੇ ਉੱਠ ਖੜ੍ਹੀ ਹੋਈ। ਇਹ ਅੱਜ ਪਹਿਲੀ ਵਾਰ ਨਹੀਂ ਸੀ ਹੋਇਆ, ਬਲਕਿ ਹੁਣ ਤਾਂ ਰੋਜ਼ ਦੀ ਕੁੱਟਮਾਰ ਉਸ ਦੀ ਜ਼ਿੰਦਗੀ ਦਾ ਹਿੱਸਾ ਬਣ ਗਈ ਸੀ। ਗੁਰਜੀਤ ਬਹੁਤ ਸੋਹਣੀ ਸੀ, ਇੰਨੀ ਸੋਹਣੀ ਕਿ ਹੱਥ ਲਾਇਆਂ ਮੈਲੀ ਹੁੰਦੀ ਸੀ। ਪੜ੍ਹਨ ਲਿਖਣ ਤੇ ਹਰ ਕੰਮ ਵਿੱਚ ਮੋਹਰੀ ਹੁੰਦੀ। ਉਸ ਦਾ ਜਮਾਤੀ ਕੁਲਦੀਪ ਉਸ ਨੂੰ ਬਹੁਤ ਪਸੰਦ ਕਰਦਾ। ਕੁਲਦੀਪ ਦੇ ਮਾਤਾ-ਪਿਤਾ ਉਹਨਾਂ ਦੇ ਘਰ ਰਿਸ਼ਤਾ ਲੈ ਕੇ ਆਏ, ਪਰ ਗੁਰਜੀਤ ਦੇ ਮਾਪਿਆਂ ਨੇ ਦੂਸਰੀ ਬਰਾਦਰੀ ਹੋਣ ਕਾਰਨ ਨਾਂਹ ਕਰ ਦਿੱਤੀ। ਗੁਰਜੀਤ ਦਾ ਰਿਸ਼ਤਾ ਉਹਨਾਂ ਦੀ ਬਰਾਦਰੀ ਵਿੱਚ ਬਲਜਿੰਦਰ ਨਾਲ ਕਰ ਦਿੱਤਾ ਗਿਆ। ਘਰ ਚੰਗਾ, ਜ਼ਮੀਨ ਵੀ ਖੁੱਲ੍ਹੀ ਸੀ, ਪਰ ਬਲਜਿੰਦਰ ਸਿਰੇ ਦਾ ਨਸ਼ੇੜੀ ਸੀ। ਇਹ ਗੱਲ ਗੁਰਜੀਤ ਨੂੰ ਵਿਆਹ ਤੋਂ ਬਾਅਦ ਜਲਦੀ ਪਤਾ ਲੱਗ ਗਈ ਸੀ। ਉਹ ਹਰ ਰੋਜ਼ ਨਸ਼ਿਆਂ ਨਾਲ ਪੂਰੀ ਤਰ੍ਹਾਂ ਟੁੰਨ ਹੋ ਕੇ ਰਾਤ ਨੂੰ ਲੇਟ ਘਰ ਆਉਂਦਾ। ਗੁਰਜੀਤ ਵਿਚਾਰੀ ਰੋਟੀ ਟੁੱਕ ਬਣਾ ਕੇ ਭੁੱਖਣ ਭਾਣੀ ਉਸ ਦਾ ਇੰਤਜ਼ਾਰ ਕਰਦੀ ਰਹਿੰਦੀ, ਪਰ ਬਲਜਿੰਦਰ ਆਉਂਦਿਆਂ ਹੀ ਗੁਰਜੀਤ ਦੀ ਕੁੱਟਮਾਰ ਕਰਦਾ ਅਤੇ ਨਸ਼ੇ ਦੀ ਲੋਰ ਵਿੱਚ ਸੌਂ ਜਾਂਦਾ। ਹੰਝੂਆਂ ਭਰੀ ਅੱਖਾਂ ਨਾਲ ਅੱਜ ਗੁਰਜੀਤ ਸੋਚ ਰਹੀ ਸੀ ਕਿ ਜੇਕਰ ਮੇਰੇ ਮਾਤਾ-ਪਿਤਾ ਨੇ ਜਾਤ ਬਰਾਦਰੀ ਤੋਂ ਉੱਪਰ ਉੱਠ ਕੇ ਸੋਚਿਆ ਹੁੰਦਾ ਤਾਂ ਸ਼ਾਇਦ ਮੈਨੂੰ ਇਹ ਸੰਤਾਪ ਅੱਜ ਨਾ ਹੰਢਾਉਣਾ ਪੈਂਦਾ।